ਮੈਂ ਤਾਂ ਇੱਕ ਗੱਲ ਤੋਂ ਹੈਰਾਨ ਹੈ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ। ਯਾਰ, ਇਹ ਰਿੰਕੂ ਦਾ ਸਟੈਂਡ ਹੀ ਕੋਈ ਨਹੀਂ। ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ ਦੇ ਵਿੱਚ। ਤੇ ਅੱਜ ਆਮ ਆਦਮੀ ਪਾਰਟੀ ਵਾਲੇ ਮੈਂ ਦੇਖਿਆ ਕਿ ਜਲੰਧਰ 'ਚ ਬੜਾ ਜਲੂਸ ਕੱਢ ਰਹੇ ਤੇ ਉਹਨੂੰ ਕਹਿ ਰਹੇ ਗਦਾਰ ਹੈ, ਗਦਾਰੀ ਕਰਕੇ ਚਲੇ ਗਿਆ। ਭਾਈ, ਜਦੋਂ ਉਹ ਕਾਂਗਰਸ ਨਾਲ ਗਦਾਰੀ ਕਰਕੇ ਆਇਆ ਸੀ, ਉਦੋਂ ਦੇਸ਼ ਭਗਤ ਸੀਗਾ। ਅੱਜ ਤੁਹਾਡੇ ਨਾਲ ਕਰਕੇ ਚਲੇ ਗਿਆ, ਅੱਜ ਉਹ ਗਦਾਰ ਹੋ ਗਿਆ। ਜਿਹੜਾ ਲਾਹੌਰ ਮਾੜਾ, ਉਹਨੇ ਪਿਸ਼ੌਰ ਵੀ ਮਾੜਾ ਹੀ ਰਹਿਣਾ ਹੈ। ਮੈਂ ਤਾਂ ਇੱਕ ਗੱਲ ਤੋਂ ਹੈਰਾਨ ਹੈ ਕਿ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ। ਯਾਰ, ਇਹ ਰਿੰਕੂ ਦਾ ਸਟੈਂਡ ਹੀ ਕੋਈ ਨਹੀਂ। ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ ਦੇ ਵਿੱਚ। ਤੇ ਅੱਜ ਆਮ ਆਦਮੀ ਪਾਰਟੀ ਵਾਲੇ ਮੈਂ ਦੇਖਿਆ ਕਿ ਜਲੰਧਰ 'ਚ ਬੜਾ ਜਲੂਸ ਕੱਢ ਰਹੇ ਤੇ ਉਹਨੂੰ ਕਹਿ ਰਹੇ ਗਦਾਰ ਹੈ, ਗਦਾਰੀ ਕਰਕੇ ਚਲੇ ਗਿਆ। ਭਾਈ, ਜਦੋਂ ਉਹ ਕਾਂਗਰਸ ਨਾਲ ਗਦਾਰੀ ਕਰਕੇ ਆਇਆ ਸੀ, ਉਦੋਂ ਦੇਸ਼ ਭਗਤ ਸੀਗਾ। ਅੱਜ ਤੁਹਾਡੇ ਨਾਲ ਕਰਕੇ ਚਲੇ ਗਿਆ, ਅੱਜ ਉਹ ਗਦਾਰ ਹੋ ਗਿਆ। ਜਿਹੜਾ ਲਾਹੌਰ ਮਾੜਾ, ਉਹਨੇ ਪਿਸ਼ੌਰ ਵੀ ਮਾੜਾ ਹੀ ਰਹਿਣਾ ਹੈ।